ਤੁਹਾਨੂੰ ਫਲਾਣਾ ਬਾਬਾ ਮੁੰਡਾ ਦੇ ਦੇਗਾ, ਤੁਹਾਨੂੰ ਫਲਾਣਾ ਬਾਬਾ ਤੁਹਾਡੇ ਮੁੰਡੇ ਨੂੰ ਬਾਹਰ ਭੇਜ ਦੇਗਾ, ਘਰ 'ਚ ਧਨ ਦੀ ਬਰਕਤ ਹੋ ਜੂਗੀ।
ਬਾਹਰ ਭੇਜੂਗਾ।
ਇਹ ਚੀਜ਼ਾਂ ਵਾਸਤੇ ਨਹੀਂ ਸੀ ਗੁਰਬਾਣੀ ਹੈ, ਕਿਉਂਕਿ ਇਹ ਸਾਰੇ ਨੂੰ ਤਾਂ ਮਹਾਰਾਜ ਨੇ ਦੱਸਿਆ ਵੀ ਇਹ ਤਾਂ ਝੂਠਾ ਹੈ, ਇਹ ਤਾਂ ਇੱਕ ਧਰੋਹ ਆ। ਸੁਪਨੇ ਦਿਖਾਏ ਜਾਂਦੇ ਨੇ, ਜਦੋਂ ਸਮਾਂ ਆਏਗਾ ਤੁਹਾਨੂੰ ਬਾਬਾ ਜੀ ਆਪ ਲੈ ਕੇ ਜਾਣਗੇ, ਤੁਸੀਂ ਬਵਾਨ ਤੇ ਬੈਠ ਕੇ ਜਾਓਗੇ।
ਹੂੰ। ਆਪ ਲੈ ਕੇ ਜਾਣਗੇ ਸੱਚਖੰਡ। ਹੂੰ।
ਅੰਧੀ ਸ਼ਰਧਾ ਜੀਵ 'ਚ ਹੋ ਜਾਂਦੀ ਹੈ ਨਾ, ਮਮਤਾ ਨੂੰ ਕਹਿੰਦੇ ਆਪਾਂ, ਮਮਤਾ ਕਹਿ ਸਕਦੇ ਹਾਂ ਵੀ ਕਿਸੇ ਨਾਲ ਮਮਤਾ ਪੈ ਜਾਂਦੀ ਆ, ਫਿਰ ਉਹਨੂੰ ਔਗਣ ਨਹੀਂ ਦਿਖਦੇ।
ਹੂੰ। ਹੂੰ। ਬੀਬੀਆਂ ਨੂੰ ਥੋੜ੍ਹਾ ਭਰਮਾਉਣਾ ਸੌਖਾ।
ਬੀਬੀਆਂ ਨੂੰ ਭਰਮਾਉਣਾ ਸੌਖਾ ਹੈ ਨਾ। ਹਾਂ, ਬੀਬੀਆਂ ਮਤਲਬ ਜ਼ਿਆਦਾ ਛੇਤੀ ਭਰਮਾ ਜਾਂਦੀਆਂ, ਕਿਉਂਕਿ ਜ਼ਿਆਦਾ ਜਿਹਨੂੰ ਆਪਾਂ ਕਹਿ ਦਈਏ ਵੀ ਸ਼ਰਧਾ ਇਹਨਾਂ ਦੇ ਵਿੱਚ ਪੈਦਾ ਹੋ ਜਾਂਦੀ ਹੈ, ਭਾਵੁਕ ਹੁੰਦੀ ਹੈ, ਭਾਵੁਕ ਬਿਰਤੀ ਹੁੰਦੀ ਹੈ, ਇਹਨਾਂ ਨੂੰ ਤੁਸੀਂ ਬਹੁਤ ਛੇਤੀ ਕਹਿੰਦੇ ਜਾਲ 'ਚ ਫਸਾ ਸਕਦੇ ਆ।
ਹੂੰ। ਬਾਬੇ ਦੀ ਜਿਹੜੀ ਕੋਈ ਗਲਤ ਵੀਡੀਓ ਵਾਇਰਲ ਹੋਈ ਸੀ ਚਰਨ ਘਾਟ ਵਾਲਿਆਂ ਦੀ।
ਹਾਂ,
ਇਹ ਬੀਬੀਆਂ ਨੂੰ ਖਾਸ ਤੌਰ 'ਤੇ ਧਿਆਨ ਰੱਖਣਾ ਚਾਹੀਦਾ, ਪਰ ਉਹ ਨਾ ਸ਼ਰਧਾ ਦੇ ਵਿੱਚ ਸਿਸਟਮ ਖਰਾਬ ਹੀ ਹੋਈ ਜਾਂਦਾ ਗਾ।
ਮੇਨ ਜਿਹੜਾ ਮਕਸਦ ਹੁੰਦਾ ਇਹਨਾਂ ਦਾ ਕੋਈ ਰੱਬ ਦੇ ਨਾਲ ਪਿਆਰ ਐਸਾ ਕੁਝ ਵੀ ਨਹੀਂ ਹੁੰਦਾ, ਭਗਤੀ ਮਾਰਗ ਕੁਝ ਨਹੀਂ ਹੁੰਦਾ, ਮੇਨ ਬਿਜ਼ਨਸ ਹੁੰਦਾ ਇਹਨਾਂ ਦਾ।
ਹੂੰ।
ਕੋਈ ਵੀ ਚੀਜ਼ ਆ, ਇੱਕ ਬੂਟਾ ਲੱਗ ਗਿਆ, ਉਹਦੀਆਂ ਜੜ੍ਹਾਂ ਵੱਧਦੀਆਂ ਜਾਣੀਆਂ ਹੁੰਦੀਆਂ। ਬੂਟਾ ਕੋਈ ਵੀ ਆ, ਚਾਹੇ ਚੰਗਾ ਲੱਗ ਗਿਆ ਚਾਹੇ ਮਾੜਾ ਲੱਗ ਗਿਆ, ਇੰਨਾ ਜ਼ਰੂਰ ਆ ਵੀ ਚੰਗੇ ਨੇ ਹੌਲੀ ਫੈਲਣਾ ਹੁੰਦਾ, ਮਾੜਾ ਬਹੁਤ ਛੇਤੀ ਫੈਲਦਾ।
ਹਾਂਜੀ।
ਕੁਛ ਡੇਰਾਵਾਦ ਨੇ, ਉਹਨਾਂ ਦਾ ਫੈਲਾਅ ਬਹੁਤ ਵੱਡਾ।
ਹੂੰ। ਜਿਹੜੇ ਗੁਰਮਤਿ ਤੋਂ ਉਲਟ ਹੋ ਕੇ ਚੱਲਦੇ ਆ, ਜਿਸ ਤਰ੍ਹਾਂ ਆਪਾਂ ਦੇਹਧਾਰੀ ਗੁਰੂਆਂ ਦੀ ਗੱਲ ਕਰਦੇ ਹਾਂ।
ਹਾਂ, ਕਿਉਂਕਿ ਉਹ ਗੁਰਬਾਣੀ ਚੋਂ ਹੀ ਦੱਸਦੇ ਨੇ, ਜੇ ਸਾਨੂੰ ਲੱਗੇਗਾ ਅਸੀਂ ਦੇਖਾਂਗੇ ਤਾਂ ਸਾਨੂੰ ਉਹ ਵੀ ਸਹੀ ਉਹ ਲੱਗਣਗੇ।
ਹੂੰ। ਹੂੰ।
ਇੱਦਾਂ ਫਿਰ ਲੋਕ ਅੱਗੇ ਤੇ ਅੱਗੇ ਜੁੜਦੇ ਆ, ਪਰ ਅੱਜ ਕੋਈ ਅੰਤ ਹੀ ਨਹੀਂ। ਤਿੰਨ ਚਾਰ ਡੇਰੇ ਤਾਂ ਜਿਹੜੇ ਜਿਵੇਂ ਰਾਧਾ ਸੁਆਮੀ, ਨਿਰੰਕਾਰੀ, ਸਿਰਸੇ ਵਾਲਾ, ਚਲੋ ਹੁਣ ਸ਼ਾਇਦ ਤਾਂ ਇੰਨਾ ਨਹੀਂ ਫੈਲਿਆ।
ਹੂੰ। ਨਹੀਂ, ਪਰ ਸਾਡੇ ਮਾਲਵੇ ਏਰੀਏ 'ਚ ਤਾਂ ਕਾਫੀ ਆ।
ਉਹ ਸਾਡੀ ਜਿਹੜੀ ਨਾਕਾਮੀ ਕਹਿ ਸਕਦੇ ਹਾਂ, ਆਪਣੇ ਸਿੱਖ ਧਰਮ ਦੇ ਜਿਹੜੇ ਆਗੂ ਸੀ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਨਹੀਂ ਕੀਤਾ, ਗੁਰਬਾਣੀ ਦਾ ਪ੍ਰਚਾਰ ਨਹੀਂ ਕੀਤਾ। ਗੁਰਬਾਣੀ ਦੇ ਵਿੱਚ ਸਾਨੂੰ ਸਮਝਾਇਆ ਹੈ ਕਿ ਸਰੀਰ ਦਾ ਕੋਈ ਬਹੁਤਾ ਰੋਲ ਨਹੀਂ ਹੁੰਦਾ, ਸਰੀਰ ਕਰਕੇ ਕੋਈ ਸਤਿਗੁਰ ਨਹੀਂ ਹੈ, ਸਰੀਰ ਕਰਕੇ ਕੋਈ ਸੰਤ ਨਹੀਂ ਹੈ, ਸਰੀਰ ਕਰਕੇ ਕੋਈ ਸਾਧੂ ਨਹੀਂ ਹੈ। ਪਰ ਆਪਾਂ ਸਰੀਰਾਂ ਨਾਲ ਜੁੜਨ ਕਰਕੇ ਅਸੀਂ ਸਰੀਰ ਨੂੰ ਹੀ ਸਤਿਗੁਰ ਬਣਾ ਲਿਆ ਤੇ ਫਿਰ ਆਪਾਂ ਸਰੀਰ ਦੇ ਦਰਸ਼ਨ ਕਰ ਲਏ, ਕਿਉਂਕਿ ਗਿਆਨ ਤਾਂ ਲੈਣਾ ਨਹੀਂ।
ਹੂੰ।
ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਰਾਜ।
ਉਸ ਪੰਕਤੀ ਨੂੰ ਬੜਾ ਪ੍ਰਮੋਟ ਕੀਤਾ ਕਿ ਦੇਖੋ ਜੀ, ਗੁਰੂ ਨਾਨਕ ਸਾਹਿਬ ਨੇ ਔਰਤ ਨੂੰ ਕਿੰਨੀ ਵਡਿਆਈ ਦਿੱਤੀ ਹੈ, ਜਦ ਕਿ ਉਹ ਜਿਹੜਾ ਸ਼ਬਦ ਆ ਉਹ ਔਰਤ ਵਾਸਤੇ ਨਹੀਂ ਹੈ, ਭੰਡ ਦੀ ਗੱਲ ਕੀਤੀ ਹੈ।
ਹੂੰ। ਬੜਾਈ ਕੀਤੀ ਹੈ।
ਭੰਡ ਜੰਮੀ ਹੈ, ਭੰਡ ਨਿੰਮੀ ਹੈ, ਭੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾ।
ਰਜ਼ਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਅੱਜ ਨਾ ਅਸੀਂ ਜਿਹੜਾ ਮੇਨ ਟੌਪਿਕ ਆ ਉਹ ਗੱਲਬਾਤ ਕਰਾਂਗੇ ਡੇਰਾਵਾਦ ਬਾਰੇ, ਹੈ ਨਾ। ਕਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਡੇਰੇ ਨੇ ਉਹ ਮਤਲਬ ਉਹਨਾਂ ਦਾ ਪ੍ਰਚਾਰ ਜ਼ੋਰਾਂ 'ਤੇ ਚੱਲ ਰਿਹਾ ਹੈਗਾ ਅਤੇ ਜਿਹੜੇ ਸਾਡੀ ਕਮਿਊਨਿਟੀ ਦੇ ਭਾਈਚਾਰਾ ਗਾ ਕਾਫੀ ਉਹਨਾਂ ਨੂੰ ਗੁੰਮਰਾਹ ਕਰਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੇ ਨਾਲ ਜੋੜਿਆ ਜਾ ਰਿਹਾ ਹੈਗਾ, ਜਿਨ੍ਹਾਂ ਵਿੱਚ ਖਾਸ ਕਰਕੇ ਬੀਬੀਆਂ ਦਾ ਯੋਗਦਾਨ ਹੁੰਦਾ। ਇਸ ਦੇ ਸੰਬੰਧੀ ਆਪ ਜੀ ਕੋਈ ਵਿਚਾਰ ਸਾਨੂੰ ਦੱਸਿਓ ਵੀ ਇਹਦਾ ਮੇਨ ਕਾਰਨ ਕੀ ਹੈ ਵੀ ਡੇਰਾਵਾਦ ਪੰਜਾਬ ਦੇ ਵਿੱਚ ਕਿਉਂ ਪ੍ਰਫੁੱਲਤ ਹੋ ਰਿਹਾ ਹੈਗਾ।
ਹਾਂ, ਜੋ ਡੇਰਾਵਾਦ ਜਦੋਂ ਆਪਾਂ ਦੇਖਦੇ ਹਾਂ ਕਿ ਬਹੁਤ ਪੁਰਾਣਾ ਚੱਲਿਆ ਆ ਰਿਹਾ,
ਹਾਂਜੀ।
ਜੋ ਕਿ ਅੱਜ ਬਹੁਤ ਵੱਡੇ ਪੱਧਰ 'ਤੇ ਫੈਲਿਆ। ਕੁਛ ਤਾਂ ਆਪਣੇ ਸਿੱਖ ਧਰਮ ਦੇ ਡੇਰੇ ਨੇ, ਇਹਦੇ 'ਚ ਵੀ ਬਹੁਤ ਡੇਰਾਵਾਦ ਹੈ, ਪਰ ਇਹਨਾਂ ਦਾ ਫਿਰ ਵੀ ਬਹੁਤ ਛੋਟਾ, ਹਾਲੇ ਐਡਾ ਫੈਲਾਅ ਨਹੀਂ ਹੈ।
ਹੂੰ ਹੂੰ ਹਾਂਜੀ।
ਪਰ ਕੁਛ ਡੇਰਾਵਾਦ ਨੇ, ਉਹਨਾਂ ਦਾ ਫੈਲਾਅ ਬਹੁਤ ਵੱਡਾ ਹੈ।
ਜਿਹੜੇ ਗੁਰਮਤਿ ਤੋਂ ਉਲਟ ਹੋ ਕੇ ਚੱਲਦੇ ਆ,
ਹਾਂ
ਜਿਸ ਤਰ੍ਹਾਂ ਆਪਾਂ ਦੇਹਧਾਰੀ ਗੁਰੂਆਂ ਦੀ ਗੱਲ ਕਰਦੇ ਹਾਂ।
ਹਾਂ, ਉਹ ਜਿਹੜਾ ਸਾਰਾ ਹੀ ਹੈਗਾ, ਕਿਉਂਕਿ ਉਹ ਗੁਰਬਾਣੀ ਚੋਂ ਹੀ ਦੱਸਦੇ ਨੇ।
ਹੂੰ
ਜੇ ਸਾਨੂੰ ਲੱਗੇਗਾ, ਅਸੀਂ ਦੇਖਾਂਗੇ ਤਾਂ ਸਾਨੂੰ ਉਹ ਵੀ ਸਹੀ ਉਹ ਲੱਗਣਗੇ।
ਹੂੰ ਹੂੰ ਕਿਉਂਕਿ ਜਿਹੜੀ ਸੰਗਤ ਜਾਂਦੀ ਹੈ ਨਾ ਉਹ ਆਮ ਤੌਰ 'ਤੇ ਦੱਸਦੀ ਆ।
ਹਾਂ ਹਾਂ, ਇਸ ਕਰਕੇ ਫਸਣ ਦਾ ਉਹਨਾਂ ਦਾ ਕਾਰਨ ਆ ਕਿ ਉਹ ਗੁਰਬਾਣੀ ਅਨੁਸਾਰ ਉਹਨਾਂ ਨੂੰ ਸਹੀ ਠਹਿਰਾ ਦਿੰਦੇ, ਅਤੇ ਇਸ ਕਰਕੇ ਫਿਰ ਅਗਲਾ ਮੰਨਦਾ ਵੀ ਹਾਂ ਇਹ ਸਹੀ ਦੱਸਦੇ ਆ।
ਹੂੰ ਹਾਂਜੀ।
ਇੱਕ ਇਹਦੇ 'ਚ ਇਹ ਹੈ ਕਿ ਜੇ ਇਹਦੀ ਜਿਹੜੀ ਆਪਾਂ ਸਮਝ ਲਈਏ ਵੀ ਇਹਦਾ ਮੇਨ ਕਾਰਨ ਤੋਂ ਸਾਡੀ ਜਿਹੜੀ ਨਾਕਾਮੀ ਕਹਿ ਸਕਦੇ ਹਾਂ, ਆਪਣੇ ਸਿੱਖ ਧਰਮ ਦੇ ਜਿਹੜੇ ਆਗੂ ਸੀ, ਸਿੱਖੀ ਦੇ ਜਿਹੜੇ ਪ੍ਰਚਾਰਕ ਸੀ, ਕਿਉਂਕਿ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਨਹੀਂ ਕੀਤਾ, ਗੁਰਬਾਣੀ ਦਾ ਪ੍ਰਚਾਰ ਨਹੀਂ ਕੀਤਾ।
ਹੂੰ ਹੂੰ ਹੂੰ
ਉਹਨਾਂ ਨੇ ਸਿਰਫ ਇਤਿਹਾਸ ਸੁਣਾਇਆ, ਬਾਣੀ ਦੀ ਗੱਲ ਨਹੀਂ ਕੀਤੀ। ਅਤੇ ਉਹਨਾਂ ਨੇ ਬਾਣੀ ਨੂੰ ਲੈ ਕੇ, ਕਿਉਂਕਿ ਬਾਣੀ ਨੂੰ ਮੰਨਣ ਨੂੰ ਸਾਨੂੰ ਆਦੇਸ਼ ਆ, ਹੈ ਨਾ, ਉਹਨਾਂ ਨੇ ਦੇਖਿਆ ਵੀ ਇਹ ਬਾਣੀ ਤਾਂ ਇਹ ਮੰਨ ਰਹੇ, ਇਹ ਨਹੀਂ ਮੰਨ ਰਹੇ, ਇਸ ਕਰਕੇ ਫਿਰ ਉੱਧਰ ਨੂੰ ਜੁੜ ਪਏ।
ਹਾਂਜੀ।
ਅਤੇ ਇਹਦੇ ਵਿੱਚ ਬਹੁਤ ਵੱਡਾ ਇੱਕ ਬਿਜ਼ਨਸ ਟਾਈਪ ਹੁੰਦਾ। ਮੇਨ ਜਿਹੜਾ ਮਕਸਦ ਹੁੰਦਾ ਇਹਨਾਂ ਦਾ, ਕੋਈ ਰੱਬ ਦੇ ਨਾਲ ਪਿਆਰ ਐਸਾ ਕੁਛ ਵੀ ਨਹੀਂ ਹੁੰਦਾ, ਭਗਤੀ ਮਾਰਗ ਕੁਛ ਨਹੀਂ ਹੁੰਦਾ, ਮੇਨ ਬਿਜ਼ਨਸ ਹੁੰਦਾ ਇਹਨਾਂ ਦਾ।
ਹੂੰ ਠੀਕ ਹੈ ਜੀ।
ਪਰ ਆਮ ਲੋਕ ਜਿਹੜੇ ਹੁੰਦੇ ਨੇ, ਸ਼ਰਧਾਲੂ ਜ਼ਿਆਦਾ ਹੁੰਦੇ ਨੇ, ਕਿਉਂਕਿ ਉਹਨਾਂ 'ਚ ਪਰਮੇਸ਼ਰ ਪ੍ਰਤੀ ਪ੍ਰੇਮ ਹੁੰਦਾ ਹੈ ਨਾ, ਅਤੇ ਉਹ ਕੁਛ ਵੀ ਕਰਨ ਨੂੰ ਤਿਆਰ ਹੁੰਦੇ ਨੇ। ਅਤੇ ਫਿਰ ਉਹਨਾਂ ਨੂੰ ਇਹ ਸਾਜ਼ ਬਾਗ ਜਿਹਨੂੰ ਆਪਾਂ ਕਹਿੰਦੇ ਸੁਪਨੇ ਦਿਖਾਏ ਜਾਂਦੇ ਨੇ ਵੀ ਤੁਹਾਨੂੰ ਇੱਦਾਂ ਹੋਏਗਾ, ਖਾਸ ਕਰਕੇ ਇੱਥੇ ਦੇ ਨਹੀਂ, ਅੱਗੇ ਦੇ, ਵੀ ਤੁਹਾਨੂੰ ਅੱਗੇ ਫਿਰ ਜਦੋਂ ਸਮਾਂ ਆਏਗਾ ਤੁਹਾਨੂੰ ਬਾਬਾ ਜੀ ਆਪ ਲੈ ਕੇ ਜਾਣਗੇ, ਤੁਸੀਂ ਵਿਮਾਨ 'ਤੇ ਬੈਠ ਕੇ ਜਾਓਗੇ।
ਹੂੰ ਹੂੰ ਆਪ ਲੈ ਕੇ ਜਾਣਗੇ ਸੱਚਖੰਡ। ਹੂੰ
ਸੋ ਐਸੇ ਫਿਰ ਜਦੋਂ ਸੁਣਾਏ ਜਾਂਦੇ, ਫਿਰ ਜੀਵ ਉੱਥੇ ਜੁੜਦੇ ਆ।
ਫਿਰ ਉਹ ਪ੍ਰਚਾਰ ਆ ਅੱਗੇ ਤੇ ਅੱਗੇ, ਕਿਉਂਕਿ ਬਿਜ਼ਨਸ ਦੇ ਵਿੱਚ ਫਿਰ ਉਹ ਜੀਵ ਜਦ ਹੋਈ ਜਾਂਦੇ ਨਾ, ਫਿਰ ਉਹਨਾਂ ਨੂੰ ਅੱਗੇ ਉਹ 'ਚ ਰਲਾ ਕੇ ਫਿਰ ਅੱਗੇ ਹੋਰ ਪ੍ਰਸਾਰ ਕੀਤਾ ਜਾਂਦਾ।
ਹੂੰ।
ਉਹਦੇ 'ਚ ਦੋ ਤਿੰਨ ਚੀਜ਼ਾਂ ਦਿਖਦੀਆਂ ਵੀ ਜਿਹੜਾ ਇੱਕ ਤਾਂ ਡੇਰਾਵਾਦ ਨਾਲ ਜੁੜ ਗਿਆ, ਜਿਵੇਂ ਤੁਹਾਨੂੰ ਦੱਸਿਆ ਵੀ ਬਿਜ਼ਨਸ ਨੂੰ ਮੇਨ ਰੱਖ ਕੇ ਕੀਤਾ ਜਾਂਦਾ, ਫਿਰ ਉਹਨਾਂ ਕੋਲ ਆਮਦਨ ਤਾਂ ਆਉਣੀ ਸ਼ੁਰੂ ਹੋਈ ਜਾਂਦੀ ਆ।
ਹਾਂਜੀ। ਹੂੰ। ਹਾਂਜੀ।
ਫਿਰ ਉਹ ਜੀਵ ਦੇਖਦਾ ਵੀ ਹਾਂ ਯਾਰ ਇਹ ਦੇਖੋ ਕਿੰਨਾ ਸੰਸਾਰਿਕ ਕਾਮਯਾਬ ਹੋ ਗਿਆ ਹੈ ਨਾ, ਦੇਖ ਦੇਖ ਕੇ ਉਹਨੂੰ ਇੱਦਾਂ ਹੀ ਜੁੜਿਆ ਜਾਂਦਾ।
ਹੂੰ।
ਪਰ ਉਹ ਗੁਰਬਾਣੀ ਸਾਰਾ ਹੀ, ਗੁਰਬਾਣੀ ਦੇ ਅਰਥ ਉਲਟ ਹੋ ਜਾਂਦੇ ਨੇ ਜਦੋਂ ਆਪਾਂ ਦੇਖਦੇ ਹਾਂ, ਕਿਉਂਕਿ ਜਿਹੜੀ ਗੁਰਬਾਣੀ ਆ, ਗੁਰਬਾਣੀ ਦੇ ਵਿੱਚ ਸਾਨੂੰ ਸਮਝਾਇਆ ਹੈ ਕਿ ਸਰੀਰ ਦਾ ਕੋਈ ਬਹੁਤਾ ਰੋਲ ਨਹੀਂ ਹੁੰਦਾ।
ਹੂੰ।
ਸਰੀਰ ਕਰਕੇ ਕੋਈ ਸਤਿਗੁਰ ਨਹੀਂ ਹੈ, ਸਰੀਰ ਕਰਕੇ ਕੋਈ ਸੰਤ ਨਹੀਂ ਹੈ, ਸਰੀਰ ਕਰਕੇ ਕੋਈ ਸਾਧੂ ਨਹੀਂ ਹੈ। ਇਹ ਸਾਰਾ ਗਿਆਨ ਹੈ, ਗਿਆਨ ਕਰਕੇ ਹੁੰਦਾ। ਜਿਹਨੂੰ ਗਿਆਨ ਹੋ ਗਿਆ, ਸੰਤ ਵੀ ਗਿਆਨ ਦੁਆਰਾ ਹੋਣਾ ਹੈ। ਭੇਖ ਚਾਹੇ ਕੋਈ ਹੋਵੇ, ਚਾਹੇ ਉਹ ਕੋਹੇ ਜਿਹੇ ਕੱਪੜੇ ਪਹਿਨੇ ਹੋਣ, ਚਾਹੇ ਉਹ ਇੱਕ ਪੈਂਟ ਸ਼ਰਟ ਪੈਂਟ ਕੋਟ ਵਿੱਚ ਵੀ ਹੋ ਸਕਦਾ ਹੈ, ਜਾਂ ਇੱਕ ਸੂਟ ਵਿੱਚ ਵੀ ਹੋ ਸਕਦਾ ਹੈ।
ਹੂੰ। ਹੂੰ।
ਪਰ ਆਪਾਂ ਸਰੀਰਾਂ ਨਾਲ ਜੁੜਨ ਕਰਕੇ ਅਸੀਂ ਸਰੀਰ ਨੂੰ ਹੀ ਸਤਿਗੁਰ ਬਣਾ ਲਿਆ ਅਤੇ ਫਿਰ ਆਪਾਂ ਸਰੀਰ ਦੇ ਦਰਸ਼ਨ ਕਰ ਲਏ, ਕਿਉਂਕਿ ਗਿਆਨ ਤਾਂ ਲੈਣਾ ਨਹੀਂ ਹੈ ਜੀ।
ਹੂੰ।
ਬਸ ਇੰਨਾ ਉਹਨਾਂ ਸਾਨੂੰ ਸੁਣਾ ਦਿੱਤਾ ਵੀ ਜਿਹੜਾ ਸਤਿਗੁਰ ਆ ਉਹ ਨਾਮ ਤਨ ਦੇਗਾ। ਨਾਮ ਕੀ ਆ ਅਸੀਂ ਗੁਰਬਾਣੀ 'ਚ ਪੜ੍ਹਿਆ ਨਹੀਂ, ਉਹਨਾਂ ਨਾਮ ਨੂੰ ਆਵਾਜ਼ ਬਣਾ ਦਿੱਤਾ ਅਤੇ ਆਵਾਜ਼ ਫਿਰ ਉਹ ਕਹਿੰਦੇ ਵੀ ਤੁਸੀਂ ਆਹ ਆਵਾਜ਼ ਸੁਣੋ, ਉਹ ਜੀਵਾਂ ਨੂੰ ਆਮ ਹੀ ਸੁਣਦੀ ਆਵਾਜ਼, ਜਿਹਨੂੰ ਉਹ ਸਹਿਜ ਧੁਨ ਕਹਿ ਦਿੰਦੇ।
ਹੂੰ।
ਅਤੇ ਇਸ ਕਰਕੇ ਫਿਰ ਉਹਨਾਂ ਨੂੰ ਲੱਗਦਾ ਵੀ ਹਾਂ ਇਹ ਯਾਰ ਸਾਨੂੰ ਨਾਮ ਮਿਲ ਗਿਆ। ਉੱਥੇ ਉਲਝ ਕੇ ਰਹਿ ਗਏ ਅੱਗੇ ਤੇ ਅੱਗੇ ਇੱਦਾਂ। ਫਿਰ ਉਹ ਉਹਨਾਂ ਦਾ ਮਕਸਦ ਪੈਸਾ, ਤਿੰਨ ਗੋਲਕਾਂ ਰੱਖ ਦਿੰਦੇ, ਇੱਕ ਭੂਮੀ ਦਾਨ ਵਾਸਤੇ, ਕਿਉਂਕਿ ਜਿਹੜੇ ਉੱਥੇ ਜਾਂਦੇ ਆਪਣੇ ਕੋਲ ਵੀ ਆਏ ਕਾਫੀ ਜਿਹੜੇ ਇਹਨਾਂ ਡੇਰਿਆਂ 'ਚ ਜਾਂਦੇ, ਉਹਨਾਂ ਦੱਸਿਆ ਵੀ ਉੱਥੇ ਇੱਦਾਂ ਗੋਲਕਾਂ ਹੁੰਦੀਆਂ, ਇੱਕ ਇਮਾਰਤਾਂ ਬਣਾਉਣ ਵਾਸਤੇ ਹੁੰਦੀ ਆ, ਇੱਕ ਭੂਮੀ ਖਰੀਦਣ ਵਾਸਤੇ ਹੁੰਦੀ ਹੈ, ਇੱਦਾਂ ਕੁਛ ਲੰਗਰਾਂ ਵਾਸਤੇ ਹੁੰਦੀ ਆ।
ਹੂੰ। ਹੂੰ। ਹਾਂਜੀ। ਹੂੰ। ਹੂੰ।
ਇੱਦਾਂ ਫਿਰ ਲੋਕ ਅੱਗੇ ਤੇ ਅੱਗੇ ਜੁੜਦੇ ਆ। ਪਰ ਅੱਜ ਕੋਈ ਅੰਤ ਹੀ ਨਹੀਂ। ਤਿੰਨ ਚਾਰ ਡੇਰੇ ਤਾਂ ਜਿਹੜੇ ਜਿਵੇਂ ਰਾਧਾ ਸੁਆਮੀ ਅਤੇ ਇੱਕ ਨਿਰੰਕਾਰੀ
ਹੂੰ। ਹੂੰ। ਇੱਕ ਸਰਸੇ ਵਾਲਾ।
ਅਤੇ ਇੱਕ ਸਿਰਸੇ ਵਾਲਾ, ਚਲੋ ਹੁਣ ਸ਼ਾਇਦ ਤਾਂ ਇੰਨਾ ਨਹੀਂ ਫੈਲਿਆ।
ਨਹੀਂ, ਪਰ ਸਾਡੇ ਮਾਲਵੇ ਏਰੀਏ 'ਚ ਤਾਂ ਕਾਫੀ ਆ, ਮਾਨਸਾ ਬਠਿੰਡਾ ਬਹੁਤ ਆ, ਬਹੁਤ ਜ਼ਿਆਦਾ।
ਅੱਛਾ ਹਾਂ, ਚਲੋ ਫਿਰ ਵੀ ਉਹ ਦੇਖੋ ਹੁਣ ਉਹ ਤਾਂ ਕਿੰਨਾ ਕੁਝ ਦੇਖ ਲਿਆ ਲੋਕਾਂ ਨੇ।
ਹੂੰ, ਫਿਰ ਨਹੀਂ ਉੱਥੇ ਹੀ ਖੜ੍ਹੇ ਲੋਕ।
ਹਾਂ, ਕਿਉਂਕਿ ਉਹ ਲੋਕ ਉਸ ਚੀਜ਼ ਨੂੰ ਵੀ ਬਈ ਹਾਂ ਜੀ ਉਹ ਤਾਂ ਜਿਵੇਂ ਉਦਾਹਰਨ ਦਿੰਦੇ ਵੀ ਗੁਰੂ ਸਾਹਿਬ ਵੀ ਜੇਲ੍ਹ 'ਚ ਗਏ, ਉਹ ਵੀ ਲੋਕਾਂ ਨੂੰ ਕਿਉਂਕਿ ਜਦ ਅੰਧੀ ਸ਼ਰਧਾ ਜੀਵ 'ਚ ਹੋ ਜਾਂਦੀ ਹੈ ਨਾ, ਮਮਤਾ ਨੂੰ ਕਹਿੰਦੇ ਆਪਾਂ, ਮਮਤਾ ਕਹਿ ਸਕਦੇ ਹਾਂ ਵੀ ਕਿਸੇ ਨਾਲ ਮਮਤਾ ਪੈ ਜਾਂਦੀ ਆ, ਫਿਰ ਉਹਨੂੰ ਔਗਣ ਨਹੀਂ ਦਿਖਦੇ।
ਹਾਂਜੀ। ਹੂੰ। ਹੂੰ।
ਜਿਵੇਂ ਮਾਂ ਨੂੰ ਆਪਣੇ ਬੱਚੇ ਦੇ ਜਦੋਂ ਔਗਣ ਵੀ ਨਹੀਂ ਦਿਖਦੇ ਨਾ, ਉਹਨੂੰ ਐਂ ਲੱਗਦਾ ਵੀ ਨਹੀਂ ਇਹ ਵੀ ਤੇ ਗੁਣੀ ਆ, ਫਿਰ ਉਹ ਸਾਰਾ ਖੇਲ ਵਿਗੜਦਾ, ਉਹਨੂੰ ਮਮਤਾ ਕਹਿ ਦਿੱਤਾ।
ਹਾਂਜੀ। ਹਾਂਜੀ। ਹੂੰ।
ਸੋ ਇਸ ਤਰੀਕੇ ਨਾਲ ਬ੍ਰਹਮਾ ਕੁਮਾਰੀ ਬਹੁਤ ਵੱਡਾ, ਇੱਦਾਂ ਬਹੁਤ ਸਾਰੇ ਆ।
ਪਰ ਅੱਗੇ ਮੈਂ ਸੁਣਦਾ ਹੁੰਦਾ ਸੀ, ਬਹੁਤ ਸਾਰੇ ਕੱਢ ਕੇ ਲਿਆਉਂਦੇ ਸੀ ਵੀ ਇਹ ਅੰਗਰੇਜ਼ਾਂ ਦੇ ਚਾਲੂ ਕੀਤੇ ਹੋਏ ਆ।
ਹੂੰ।
ਪਰ ਹੁਣ ਜਦੋਂ ਅਸੀਂ ਜਾ ਕੇ ਦੇਖਦੇ ਹਾਂ ਵੀ ਅਸਲ ਦੇ ਵਿੱਚ ਸਾਨੂੰ ਇਹ ਲੱਗਦਾ ਕਿਸੇ ਬਾਹਰਲਿਆਂ ਨੇ ਇਹਨਾਂ ਨੂੰ ਪਲਾਂਟ ਕੀਤਾ ਹੋਇਆ,
ਪਲਾਂਟ ਕੀਤਾ। ਠੀਕ ਹੈ ਜੀ।
ਕਿਉਂਕਿ ਤੁਸੀਂ ਦੇਖੋਗੇ ਇੱਕੋ ਜਿਹੇ ਕੱਪੜੇ ਵੀ, ਤੁਸੀਂ ਵੀ ਚਿੱਟੇ ਕੱਪੜੇ, ਚਾਹੇ ਤੁਸੀਂ ਰਾਧਾ ਸੁਆਮੀ ਨੂੰ ਦੇਖ ਲਓ, ਨਿਰੰਕਾਰੀਆਂ ਨੂੰ ਦੇਖੋ, ਬ੍ਰਹਮਾ ਕੁਮਾਰੀ ਨੂੰ ਦੇਖ ਲਓ, ਹੈ ਨਾ, ਸਾਰਿਆਂ ਦੇ ਇੱਕੋ ਜਿਹੇ ਕੱਪੜੇ ਪਾਉਣੇ ਆ, ਹੈ ਨਾ।
ਹੂੰ। ਹੂੰ।
ਸਾਰਿਆਂ ਨੇ ਮਤਲਬ ਥੋੜ੍ਹਾ ਗਿਆਨ ਦੇ ਵਿੱਚ ਥੋੜ੍ਹਾ ਫਰਕ ਆ, ਪਰ ਅਖੀਰ ਆ ਕੇ ਸਰੀਰ ਨਾਲ ਹੀ ਜੋੜ ਲੈਂਦੇ ਵੀ ਹਾਂ ਸਰੀਰ ਦੇ ਸਤ ਦਰਸ਼ਨ ਹੋ ਗਏ, ਸਤਿਗੁਰੂ ਦਰਸ਼ਨ ਹੋ ਗਏ।
ਹੂੰ।
ਫਿਰ ਆਪਣਾ ਪ੍ਰਚਾਰ ਨਹੀਂ ਇਸ ਕਰਕੇ, ਕਿਉਂਕਿ ਕੋਈ ਵੀ ਚੀਜ਼ ਆ, ਇੱਕ ਬੂਟਾ ਲੱਗ ਗਿਆ, ਉਹਦੀਆਂ ਜੜ੍ਹਾਂ ਵੱਧਦੀਆਂ ਜਾਣੀਆਂ ਹੁੰਦੀਆਂ। ਬੂਟਾ ਕੋਈ ਵੀ ਆ, ਚਾਹੇ ਚੰਗਾ ਲੱਗ ਗਿਆ ਚਾਹੇ ਮਾੜਾ ਲੱਗ ਗਿਆ, ਇੰਨਾ ਜ਼ਰੂਰ ਆ ਵੀ ਚੰਗੇ ਨੇ ਹੌਲੀ ਫੈਲਣਾ ਹੁੰਦਾ, ਮਾੜਾ ਬਹੁਤ ਛੇਤੀ ਫੈਲਦਾ।
ਹਾਂਜੀ।
ਇਹ ਨਾਕਾਮੀ ਸਾਡੀ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਗੁਰਬਾਣੀ ਦਾ ਗਿਆਨ ਨਹੀਂ ਦੇ ਸਕੇ, ਜੀਵਾਂ ਨੂੰ ਸਮਝਾ ਨਹੀਂ ਸਕੇ, ਕਿਉਂਕਿ ਸਾਡੇ ਆਪਣੇ ਖੁਦ ਡੇਰੇ ਬਣਾ ਕੇ ਬੈਠੇ ਹਾਂ, ਫਿਰ ਆਪਾਂ ਦੂਜਿਆਂ ਨੂੰ ਕਹਿ ਵੀ ਕੀ ਸਕਦੇ ਹਾਂ।
ਹੂੰ।
ਇਹੀ ਮੇਨ ਕਾਰਨ ਜੋ ਮੈਂ ਦੇਖਿਆ ਵਿਚਰ ਕੇ, ਅਤੇ ਇਹੀ ਮੈਨੂੰ ਲੱਗਦਾ ਵੀ ਇਹੀ ਕਾਰਨ ਹੈ।
ਹੂੰ। ਠੀਕ ਹੈ ਜੀ।
ਹਾਂਜੀ
ਤੇ ਇੱਕ ਨਾ ਆਪਾਂ ਵਾਹਿਗੁਰੂ ਦੇਖਿਆ ਪਿੱਛੇ ਜਿਹੇ ਵੀ ਇੱਕ ਘਟਨਾ ਜਿਹੜੀ ਬਾਬੇ ਦੀ ਜਿਹੜੀ ਕੋਈ ਗਲਤ ਵੀਡੀਓ ਵਾਇਰਲ ਹੋਈ ਸੀ ਚਰਨ ਘਾਟ ਵਾਲਿਆਂ ਦੀ।
ਹਾਂ,
ਇਹ ਬੀਬੀਆਂ ਨੂੰ ਖਾਸ ਤੌਰ 'ਤੇ ਧਿਆਨ ਰੱਖਣਾ ਚਾਹੀਦਾ, ਪਰ ਉਹ ਨਾ ਸ਼ਰਧਾ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਸਿਸਟਮ ਖਰਾਬ ਹੀ ਹੋਈ ਜਾਂਦਾ ਗਾ।
ਦੇਖੋ ਬਹੁਤ ਤਰ੍ਹਾਂ ਦੀਆਂ ਚੀਜ਼ਾਂ, ਜਿੱਥੇ ਜਦ ਮਾਇਆ ਆਉਂਦੀ ਹੈ ਨਾ, ਕਿਉਂਕਿ ਜਿਹੜਾ ਇਹ ਮਾਰਗ ਸੀ ਭਗਤੀ ਮਾਰਗ, ਸੰਤ ਮਾਰਗ ਜਿਹੜਾ ਸੀ, ਇਹ ਇਹਨਾਂ ਚੀਜ਼ਾਂ ਵਾਸਤੇ ਨਹੀਂ ਸੀ ਵੀ ਤੁਹਾਨੂੰ ਆਹ ਵਸਤੂ ਮਿਲ ਜੇਗੀ, ਸੰਸਾਰੀ ਆਹ ਮਿਲ ਜੇਗੀ, ਤੁਹਾਨੂੰ ਫਲਾਣਾ ਬਾਬਾ ਮੁੰਡਾ ਦੇ ਦੇਗਾ, ਤੁਹਾਨੂੰ ਫਲਾਣਾ ਬਾਬਾ ਤੁਹਾਡੇ ਮੁੰਡੇ ਨੂੰ ਬਾਹਰ ਭੇਜ ਦੇਗਾ, ਇੱਦਾਂ ਕਰ ਦੇਗਾ, ਹੈ ਨਾ, ਤੁਹਾਡੇ ਕੋਲ ਉਹ ਬਾਬਾ ਅਰਦਾਸ ਕਰ ਦੇਗਾ, ਤੁਹਾਡੇ ਘਰ 'ਚ ਧਨ ਦੀ ਬਰਕਤ ਹੋ ਜੂਗੀ।
ਹੂੰ। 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 ਬਾਹਰ ਭੇਜੂਗਾ। ਹੂੰ। ਹੂੰ।
ਇਹ ਚੀਜ਼ਾਂ ਵਾਸਤੇ ਨਹੀਂ ਸੀ ਗੁਰਬਾਣੀ ਹੈ, ਕਿਉਂਕਿ ਇਹ ਸਾਰੇ ਨੂੰ ਤਾਂ ਮਹਾਰਾਜ ਨੇ ਦੱਸਿਆ ਵੀ ਇਹ ਤਾਂ ਝੂਠਾ ਹੈ, ਇਹ ਤਾਂ ਇੱਕ ਧਰੋਹ ਆ, ਹੈ ਨਾ, ਬਾਬਾ ਮਾਇਆ ਤੋਂ, ਹੈ ਨਾ, ਵੀ ਇਹ ਤਾਂ ਧਰੋਹ ਹੈ ਇੱਕ ਤੁਹਾਡੇ ਨਾਲ, ਤੁਸੀਂ ਉਸ ਚੀਜ਼ 'ਚ ਹੀ ਫਸੇ ਆ।
ਹੂੰ।
ਅਤੇ ਉਹਦੇ ਲਾਲਚ ਦੇ ਵਿੱਚ ਉਹ ਤਾਂ ਹੁੰਦੇ ਹੀ ਧਰੋਈ ਲੋਕ ਨੇ ਜਿਹੜੇ ਬਣਦੇ ਨੇ, ਜਿਹੜੇ ਪੇਖੀ ਹੁੰਦੇ ਨੇ, ਉਹਦਾ ਲਾਭ ਉਠਾ ਕੇ ਫਿਰ ਔਰਤਾਂ ਨੂੰ ਆਪਣੇ ਜਾਲ 'ਚ ਫਸਾ ਲੈਂਦੇ ਨੇ।
ਹੂੰ।
ਅਤੇ ਕਿਤੇ ਕਿਤੇ ਇਹ ਵੀ ਹੁੰਦਾ ਕਿ ਅੱਜ ਦਾ ਆਪਾਂ ਸਮਾਂ ਹੈ ਜਿਹੜਾ ਅੱਜ ਦਾ ਯੁੱਗ ਆ, ਇਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਨਸਾਨ ਹੀ ਮਾੜਾ, ਮਨੁੱਖ ਹੀ ਮਾੜੇ ਆ।
ਹਾਂਜੀ। ਹੂੰ।
ਔਰਤਾਂ, ਕਿਉਂਕਿ ਬਹੁਤ ਸਾਰੀਆਂ ਔਰਤਾਂ ਵੀ ਹੁਣ ਇਸ ਪਾਸੇ ਹੋਈਆਂ, ਉਹ ਵੀ ਆਪਣਾ ਨਜਾਇਜ਼ ਉਹ ਕਰਕੇ ਕੋਈ ਸੰਸਾਰਿਕ ਲਾਭ ਕਰਨ ਦੇ ਵਾਸਤੇ ਇੱਦਾਂ ਕਰਦੀਆਂ ਨੇ।
ਹੂੰ। ਠੀਕ ਹੈ ਜੀ।
ਹਾਂ, ਹੁਣ ਬੰਦੇ 'ਤੇ ਕੰਟਰੋਲ ਹੀ ਨਹੀਂ ਰਿਹਾ ਔਰਤ ਦੇ ਉੱਤੇ, ਹੈ ਨਾ।
ਤੇ ਇਹਦੀ ਹਾਂਜੀ ਹਾਂ,
ਹਾਂ, ਔਰਤ ਬੰਦਾ ਪਿੱਛੇ ਲੱਗਿਆ ਔਰਤ ਦੇ।
ਔਰਤ ਦੇ ਪਿੱਛੇ ਲੱਗੇ।
ਹਾਂਜੀ ਹਾਂਜੀ
ਹੂੰ। ਜਿੱਦਾਂ ਪਹਿਲਾਂ ਕਿਹਾ ਜਾਂਦਾ ਸੀ ਮਰਦ ਪ੍ਰਧਾਨ ਆ, ਪਰ ਹੁਣ ਉਲਟ ਚੱਲ ਰਿਹਾ ਕੰਮ।
ਹਾਂਜੀ, ਹਾਂ, ਨਹੀਂ ਨਹੀਂ ਨਹੀਂ, ਹੁਣ ਨਹੀਂ ਹੈਗਾ, ਮਰਦ ਨਹੀਂ ਹੁਣ, ਹੁਣ ਤਾਂ ਔਰਤ ਹੀ ਪ੍ਰਧਾਨ ਆ।
ਹੂੰ ਹੂੰ
ਹਾਂਜੀ, ਹੁਣ ਤਾਂ ਬਹੁਤ ਸਮੇਂ ਤੇ ਆ, ਜਿਹਨੀ ਹੁਣ ਉਹ ਹੋ ਗਈ, ਕਿਉਂਕਿ ਹੌਲੀ ਹੌਲੀ ਵੱਧਦਾ ਵੱਧਦਾ ਇਹ ਵਧਿਆ, ਕੋਈ ਅੱਜ ਤੋਂ ਹੀ ਨਹੀਂ।
ਹੂੰ
ਤੁਸੀਂ ਦੇਖਦੇ ਆ ਵੀ ਪਹਿਲਾਂ ਘਰਾਂ 'ਚ ਪ੍ਰਧਾਨਗੀ ਹੋਈ ਹੈ ਨਾ, ਫਿਰ ਹੁਣ ਆ ਬਾਹਰ ਨੂੰ ਚੱਲ ਪਏ।
ਹੂੰ ਬਾਹਰ ਨੂੰ ਚੱਲ ਪਏ।
ਹਾਂ, ਹੁਣ ਮੈਂ ਦੇਖਦਾ ਹੁੰਦਾ ਪਹਿਲਾਂ, ਕਿਉਂਕਿ ਮੇਰੀ ਵੀ ਕਾਫੀ ਹੁਣ ਉਮਰ ਹੋ ਗਈ, ਅੱਗੇ ਫਰਜ਼ ਕਰੋ ਆਪਣੇ ਹੀ ਕਿਤੇ ਰਾਗੀ ਉਹ ਲੱਗਦੇ ਸੀ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਆਉਂਦੇ ਸੀ, ਅਖੰਡ ਪਾਠ ਵਗੈਰਾ ਕੀਰਤਨ ਕਰਵਾਉਂਦੇ ਜਦੋਂ, ਅਤੇ ਅੱਗੇ ਬੰਦੇ ਹੀ ਰਾਗੀਆਂ ਨੂੰ ਮਾਇਆ ਦੇ ਦਿੰਦੇ ਸੀ, ਬੀਬੀਆਂ ਨਹੀਂ ਸੀ ਜਾਇਆ ਕਰਦੀਆਂ।
ਹਾਂਜੀ। ਹੂੰ ਹੂੰ ਮੈਂ ਦਿੰਦੇ ਸੀ। ਹੂੰ
ਹੁਣ ਬੀਬੀਆਂ ਦੇਖਦੀਆਂ ਵੀ ਅਸੀਂ ਕਿਉਂ ਪਿੱਛੇ ਰਹਿਣਾ, ਕਿਤੇ ਬੰਦਾ ਹੀ ਨਾ ਲਾਹ ਲੈ ਜਾਵੇ।
ਹੂੰ ਹੂੰ
ਉਹ ਵੀ ਦੇਖ ਕੇ ਆਉਂਦੇ ਆ ਕੁਛ, ਕਿਉਂਕਿ ਉਹਨਾਂ ਨੇ ਪ੍ਰਮੋਟ ਵੀ ਬੀਬੀਆਂ ਨੂੰ ਜ਼ਿਆਦਾ ਕੀਤਾ।
ਬੀਬੀਆਂ ਨੂੰ ਜ਼ਿਆਦਾ ਕੀਤਾ।
ਹਾਂ, ਤੁਸੀਂ ਦੇਖੋ ਕਿਤੇ ਵੀ ਹੈ ਬੀਬੀਆਂ ਨੂੰ ਭਰਮਾਉਣਾ ਸੌਖਾ ਹੈ ਨਾ।
ਉਹਦਾ ਮੇਨ ਕਾਰਨ ਕੀ ਲੱਗਦਾ ਗਾ? ਕਿਉਂਕਿ ਮੈਨੂੰ ਲੱਗਦਾ ਕਿਤੇ ਬੀਬੀਆਂ ਨੂੰ ਥੋੜ੍ਹਾ ਭਰਮਾਉਣਾ ਸੌਖਾ।
ਹਾਂ, ਬੀਬੀਆਂ ਮਤਲਬ ਜ਼ਿਆਦਾ ਛੇਤੀ ਭਰਮਾ ਜਾਂਦੀਆਂ, ਕਿਉਂਕਿ ਜ਼ਿਆਦਾ ਜਿਹਨੂੰ ਆਪਾਂ ਕਹਿ ਦਈਏ ਵੀ ਸ਼ਰਧਾ ਇਹਨਾਂ ਦੇ ਵਿੱਚ ਪੈਦਾ ਹੋ ਜਾਂਦੀ ਹੈ, ਭਾਵੁਕ ਹੁੰਦੀਆਂ, ਭਾਵੁਕ ਬਿਰਤੀ ਹੁੰਦੀ ਹੈ।
ਹੂੰ
ਇਹਨਾਂ ਨੂੰ ਤੁਸੀਂ ਬਹੁਤ ਛੇਤੀ ਆਪਣੇ ਉਹਦੇ 'ਚ ਪਾ ਸਕਦੇ ਆ, ਜਾਲ 'ਚ ਫਸਾ ਸਕਦੇ ਆ, ਚਾਹੇ ਕੋਈ ਵੀ ਜਾਲ ਹੋਵੇ, ਚਾਹੇ ਧਾਰਮਿਕ ਹੋਵੇ, ਕੁਛ ਵੀ ਹੋਵੇ, ਹੈ ਨਾ।
ਹੂੰ
ਕਿਉਂਕਿ ਇਹਨਾਂ ਨੇ ਸੋਚਣਾ ਘੱਟ ਹੁੰਦਾ, ਬਾਅਦ 'ਚ ਸੋਚਦੀਆਂ, ਜਦ ਨੂੰ ਉਹ ਸਮਾਂ ਸਾਰਾ ਜਿਹੜਾ ਭਾਣਾ ਇਹਨੂੰ ਕਹਿੰਦੇ ਬੀਤ ਜਾਂਦਾ।
ਭਾਣਾ ਬੀਤ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਆਪਾਂ ਅਕਸਰ ਦੇਖਿਆ ਵੀ ਸ਼ੁਰੂਆਤ ਜਿਹੜੀ ਜਿਵੇਂ ਘਰਾਂ 'ਚ ਲਾ ਲਓ ਜਾਂ ਤਾਂ ਬੱਚਿਆਂ ਤੋਂ ਜਾਂ ਫਿਰ ਬੀਬੀਆਂ ਤੋਂ ਹੁੰਦੀ ਆ।
ਦੇਖੋ ਇੱਕ ਚੀਜ਼, ਹਾਂ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਇੱਕ ਅਸੀਂ ਵੀ ਨਾ ਇੱਕ ਗੁਰਬਾਣੀ 'ਚ ਪੰਕਤੀ ਆਉਂਦੀ ਆ,
ਡੇਰਾਵਾਦ ਦੀ ਗੱਲ ਕਰਦੇ ਆ। ਹਾਂਜੀ। ਹੂੰ
ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਰਜ਼ਾਨ। ਹਾਂਜੀ।
ਉਹ ਪੰਕਤੀ ਆਉਂਦੀ ਆ ਆਸਾ ਜੀ ਦੀ ਵਾਰ 'ਚ। ਉਸ ਚੀਜ਼ ਉਸ ਮਤਲਬ ਉਸ ਪੰਕਤੀ ਨੂੰ ਬੜਾ ਪ੍ਰਮੋਟ ਕੀਤਾ ਕਿ ਦੇਖੋ ਜੀ ਗੁਰੂ ਨਾਨਕ ਸਾਹਿਬ ਨੇ ਔਰਤ ਨੂੰ ਕਿੰਨੀ ਵਡਿਆਈ ਦਿੱਤੀ ਹੈ, ਹੈ ਨਾ।
ਹੂੰ ਬੜਾਈ ਕੀਤੀ ਹੈ, ਬਰਾਬਰ ਦਾ ਹੱਕ ਦਿੱਤਾ।
ਹਾਂ, ਉਹਦੇ ਵਾਸਤੇ ਜਦ ਕਿ ਉਹ ਜਿਹੜਾ ਸ਼ਬਦ ਆ ਉਹ ਔਰਤ ਵਾਸਤੇ ਨਹੀਂ ਹੈ, ਕਿਉਂਕਿ ਉਹ ਭੰਡ ਦੀ ਗੱਲ ਕੀਤੀ ਹੈ, ਭੰਡ ਜੰਮੀ ਹੈ, ਭੰਡ ਨਿੰਮੀ ਹੈ, ਭੰਡ ਹੋ ਗਏ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾ।
ਹੂੰ ਠੀਕ ਹੈ ਜੀ। ਰਜ਼ਾਨ।
ਉਹ ਭੰਡ ਦੀ ਗੱਲ ਆ। ਭੰਡ ਹੁੰਦਾ, ਭੰਡ ਕਿਹਾ ਸਾਡੇ ਸਰੀਰ ਨੂੰ, ਵੀ ਇੱਕ ਸਰੀਰ ਸਰੀਰ ਤੋਂ ਹੀ ਪੈਦਾ ਹੁੰਦਾ।
ਹੂੰ
ਹੁਣ ਫਰਜ਼ ਕਰੋ ਇਕੱਲੀ ਔਰਤ ਬੱਚੇ ਨੂੰ ਜਨਮ ਨਹੀਂ ਦੇ ਸਕਦੀ, ਮਰਦ ਤੇ ਔਰਤ ਦੇ ਸੰਜੋਗ ਦੁਆਰਾ ਸਰੀਰ ਪੈਦਾ ਹੁੰਦਾ ਹੈ ਨਾ।
ਹੂੰ ਮਰਦ ਦਾ ਵੀ ਯੋਗਦਾਨ ਆ। ਹੂੰ
ਹੁਣ ਇੱਕ ਸਰੀਰ ਮਰ ਗਿਆ, ਫਰਜ਼ ਕਰੋ ਬੰਦੇ ਦਾ ਸਰੀਰ ਮਰ ਗਿਆ, ਬੰਦੇ ਦੀ ਮੌਤ ਹੋ ਗਈ, ਔਰਤ ਵਾਸਤੇ ਹੋਰ ਪਤੀ ਲੱਭਦੇ ਆ, ਹੈ ਨਾ।
ਹੂੰ ਹੂੰ
ਜੇ ਪਤਨੀ ਦੀ ਮੌਤ ਹੋ ਗਈ, ਪਤਨੀ ਲੱਭ ਲੈਂਦੇ ਬੰਦੇ ਵਾਸਤੇ।
ਹੂੰ
ਉਹ ਸਾਰਾ ਇੱਕ ਮਤਲਬ ਸਰੀਰਾਂ ਦੀ ਗੱਲ ਸੀ।
ਉਹ ਗੱਲ ਲਿਆਂਦੀ ਔਰਤ ਤੇ ਇਕੱਲੀ ਤੇ ਉਸ ਕਰਕੇ ਫਿਰ ਵੀ ਹਾਂ ਔਰਤ ਨੂੰ ਵੀ ਹਾਂ ਜੀ ਸਾਡੀ ਵਡਿਆਈ ਕਰਦੇ, ਕਿਉਂਕਿ ਭਾਵ ਉਸ ਤਰੀਕੇ ਨਾਲ ਫਿਰ ਔਰਤਾਂ ਥੋੜ੍ਹੀਆਂ ਜਿਹੀਆਂ ਹੋ ਜਾਂਦੀਆਂ, ਕਿਉਂਕਿ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਐਸਾ ਵੀ ਆਉਂਦਾ ਵੀ ਜੇ ਆਪਾਂ ਜੋਰੂ ਦਾ ਸੁਣ ਕੇ ਆਖਿਆ ਕਮਾਉਂਦੇ ਆ ਨਾ, ਅਸੀਂ ਮੂਰਖ ਹਾਂ।
ਹੂੰ ਹੂੰ ਜੋਰੂ ਮਤਲਬ ਔਰਤ ਨੂੰ ਆਖਿਆ ਗਿਆ।
ਜੋਰਾ ਕਾ ਆਖਿਆ, ਹਾਂ ਹਾਂ, ਵੀ ਜੋਰਾਂ ਦੇ ਆਖੇ ਨਹੀਂ ਚੱਲਣਾ, ਆਪਾਂ ਸਤਿਗੁਰ ਦੇ ਆਖੇ ਚੱਲਣਾ।
ਹੂੰ
ਆਪਣੀ ਪਤਨੀ ਦੇ ਪਿੱਛੇ ਨਹੀਂ, ਜੋਰਾ ਕਿਹਾ ਪਤਨੀ ਨੂੰ ਜੋਰੂ, ਵੀ ਉਹਦੇ ਕਹੇ ਨਹੀਂ ਆਪਾਂ ਚੱਲਣਾ, ਆਪਾਂ ਸਤਿਗੁਰ ਦੇ ਆਖੇ ਚੱਲਣਾ।
ਹੂੰ
ਉਹ ਜਿਹੜਾ ਸਤਿਗੁਰ ਦੇ ਆਖੇ ਚੱਲਦਾ ਉਹੀ ਅਸਲੀ ਮਰਦ ਆ, ਉਹੀ ਸੱਚਾ ਸਿੱਖ ਆ, ਸਮਝੇ ਨਾ।
ਠੀਕ ਹੈ ਜੀ।
ਇਸ ਕਰਕੇ ਨਾ ਸਮਝ ਕਰਕੇ ਬਸ ਉਹ ਚੀਜ਼ ਨੂੰ ਅੱਗੇ ਤੇ ਅੱਗੇ, ਇਹ ਨਹੀਂ ਵੀ ਕੋਈ ਔਰਤ ਉਹ ਆ, ਪਰ ਜਿੱਥੇ ਸ਼ਬਦ ਦੀ ਅਰਥ ਗਲਤ ਕਰਤਾ ਉਹ ਭਰਮਾਉਣ ਵਾਸਤੇ ਉਹਨਾਂ ਨੂੰ ਵਰਤਿਆ।
ਹੂੰ ਹੂੰ ਪਰ ਇੱਥੇ ਵੀ ਕਈ ਲੋਕ ਆਪਾਂ ਨੂੰ ਵੀ ਜਿੱਦਾਂ ਗਲਤ ਕਹਿ ਸਕਦੇ ਆ ਵੀ ਨੈਗੇਟਿਵਿਟੀ ਜਾਂ ਕੁਛ ਔਰਤਾਂ ਬਾਰੇ, ਹੈ ਨਾ।
ਨਹੀਂ ਨਹੀਂ, ਦੇਖੋ ਨੈਗੇਟਿਵਿਟੀ ਤਾਂ ਜਿਸ ਤਰ੍ਹਾਂ ਮੈਂ ਆ ਹੁਣ, ਹੈ ਨਾ, ਮੇਰਾ ਹਰ ਇੱਕ ਰਿਸ਼ਤਾ ਮੇਰੇ ਕੋਲ, ਮੇਰੀਆਂ ਧੀਆਂ ਵੀ ਆ, ਹੈ ਨਾ, ਮੇਰੀ ਭੈਣ ਵੀ ਆ, ਸਮਝੇ ਨਾ, ਅਤੇ ਭੂਆ ਵੀ ਆ, ਸਾਰੇ ਰਿਸ਼ਤੇ ਨੇ ਮੇਰੇ ਔਰਤ ਦੇ ਜਿੰਨੇ ਵੀ ਰਿਸ਼ਤੇ ਹੁੰਦੇ ਨਾ ਸਾਰੇ ਨੇ, ਮਾਸੀਆਂ, ਤਾਈ, ਚਾਚੀ, ਸਭ ਕੁਛ ਹੈ।
ਹੂੰ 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 ਹੂੰ
ਕੋਈ ਮੈਂ ਔਰਤ ਦਾ ਨਹੀਂ ਹੈ, ਕਿਉਂਕਿ ਮੈਂ ਉਹ ਦੱਸਦਾ ਵੀ ਜਿਸ ਕਰਕੇ ਔਰਤ ਨੂੰ ਭਰਮਾਇਆ ਉਸ ਕਰਕੇ, ਸਮਝੇ ਨਾ।
ਹੂੰ ਹੂੰ
ਇਹ ਨਹੀਂ ਵੀ ਮੈਂ ਕੋਈ ਔਰਤ ਦਾ ਵਿਰੋਧੀ ਹਾਂ, ਹਾਂ, ਇਹ ਨਹੀਂ ਹੈਗਾ।
ਹਾਂਜੀ ਹਾਂ, ਕਾਫੀ ਲੋਕ ਇੱਦਾਂ ਕਹਿਣਗੇ ਨਾ। ਹਾਂਜੀ। ਹੂੰ ਹਾਂਜੀ, ਸਤਿਕਾਰ ਦਿੰਦੇ ਆ।
ਅਸੀਂ ਸਤਿਕਾਰ ਦਿੰਦੇ ਹਾਂ, ਅਸੀਂ ਹਰ ਇੱਕ ਨੂੰ ਸਤਿਕਾਰ ਦਿੰਦੇ ਹਾਂ, ਪਤਨੀ ਨੂੰ ਵੀ ਸਤਿਕਾਰ ਦਿੰਦੇ ਹਾਂ, ਸਭ ਨੂੰ ਸਤਿਕਾਰ ਦਿੰਦੇ ਹਾਂ।
ਹੂੰ ਹੂੰ
ਪਰ ਜਿੱਥੇ ਜੋ ਗੁਰੂ ਸਾਹਿਬ ਨੇ ਸਾਨੂੰ ਕਿਹਾ ਉਹ ਐਵੇਂ ਨਹੀਂ ਕਿਹਾ ਹੋਇਆ, ਉਹ ਸਾਰੀ ਸਹੀ ਗੱਲ ਹੈ।
ਹੂੰ
ਕਿਉਂਕਿ ਔਰਤ ਨੂੰ ਜੇ ਆਪਾਂ ਆਨੰਦ ਕਾਰਜ ਸਾਹਿਬ ਕਰਾਉਂਦੇ ਹਾਂ, ਮਰਦ ਨੂੰ ਕਿਉਂ ਮੂਹਰੇ ਤੋਰਦੇ ਹਾਂ, ਔਰਤ ਪਿੱਛੇ ਚੱਲਦੀ ਹੈ ਨਾ।
ਹੂੰ ਹੂੰ
ਉਹਦਾ ਮਕਸਦ ਕਿਆ ਹੁੰਦਾ ਵੀ ਤੂੰ ਮਰਦ ਦੇ ਪਿੱਛੇ ਚੱਲਣਾ, ਸਮਝ ਗਿਆ ਨਾ।
ਚੱਲਣਾ,
ਜੇ ਤੂੰ ਸੁਖੀ ਜੀਵਨ ਜੀਣਾ, ਤੁਸੀਂ ਆਪਣੇ ਜੀਵਨ 'ਚ ਕਾਮਯਾਬ ਹੋਣਾ, ਤੁਸੀਂ ਮਰਦ ਦੇ ਪਿੱਛੇ ਚੱਲਣਾ।
ਸੁਖੀ ਜੀਵਨ। ਹੂੰ
ਹਾਂ, ਮਰਦ ਨੂੰ ਰੋਕਣਾ ਵੀ ਜੇ ਗਲਤ ਕਰਦਾ, ਪਰ ਆਪ ਪ੍ਰਧਾਨ ਨਹੀਂ ਹੋਣਾ, ਸਮਝੇ ਨਾ।
ਹੂੰ ਪ੍ਰਧਾਨ। ਹੂੰ
ਉਹ ਸੀ ਸਾਰਾ ਹੀ।
ਹੂੰ ਠੀਕ ਹੈ ਜੀ।
ਹਾਂ,
ਹੋਰ ਕੋਈ ਵਿਚਾਰ ਡੇਰਾਵਾਦ ਦੇ ਪ੍ਰਤੀ?
ਡੇਰਾਵਾਦ ਦੇ ਪ੍ਰਤੀ ਤਾਂ ਹੋਰ ਕੀ ਹੈ ਕਿ ਬਹੁਤ ਸਮਾਂ ਅੱਗੇ ਲੰਘ ਗਿਆ, ਸਮਝਾਉਣਾ ਬੜਾ ਔਖਾ।
ਹੂੰ ਹੂੰ ਨਹੀਂ, ਫਿਰ ਵੀ ਇਸ ਚੀਜ਼ ਦੇ ਉੱਪਰ ਕੋਈ ਕੰਟਰੋਲ ਜਿੱਦਾਂ ਕੀਤਾ ਜਾ ਸਕਦਾ ਬੀਬੀਆਂ ਨੂੰ ਜਾਂ ਬੱਚਿਆਂ ਨੂੰ ਕੋਈ ਮੈਸੇਜ?
ਨਹੀਂ, ਕੰਟਰੋਲ ਤਾਂ ਇਹ ਹੈ ਨਾ ਵੀ ਸਾਡੇ ਕੋਲ ਬਹੁਤ ਕੁਛ ਆ, ਕੰਟਰੋਲ ਕਰਨਾ ਕੋਈ ਔਖਾ ਨਹੀਂ, ਹੈ ਨਾ।
ਹੂੰ ਹੂੰ
ਪਰ ਅਸੀਂ ਪ੍ਰਚਾਰ ਨਹੀਂ ਕਰ ਸਕਦੇ। ਜੇ ਅਸੀਂ ਪ੍ਰਚਾਰ ਕਰਦੇ ਹਾਂ ਸਮਾਂ ਤੇ ਸਾਡਾ ਵਿਰੋਧ ਹੁੰਦਾ।
ਹੂੰ
ਅਸੀਂ ਸੱਚ ਦਾ ਪ੍ਰਚਾਰ ਕਰ ਸਕਦੇ, ਜਿੱਥੇ ਕੂੜ ਦੇ ਪ੍ਰਚਾਰ ਨੂੰ ਆਪਾਂ ਨੰਗਾ ਕਰ ਸਕਦੇ ਹਾਂ, ਕਿਉਂਕਿ ਪ੍ਰਚਾਰ ਤਾਂ ਕੂੜ ਦਾ ਸਾਰਾ ਹੀ ਉਹ ਹੈ ਜੀ।
ਹਾਂਜੀ। ਹੂੰ
ਪਰ ਅਸੀਂ ਖੁਦ ਹੀ ਕੂੜ ਦਾ ਪ੍ਰਚਾਰ ਕਰਦੇ ਹਾਂ, ਅਸੀਂ ਸੱਚ ਦਾ ਪ੍ਰਚਾਰ ਕਰਨ ਹੀ ਨਹੀਂ ਦਿੰਦੇ, ਨਾ ਕਰਨ ਦੇਣਾ ਚਾਹੁੰਦੇ ਹਾਂ, ਹੈ ਨਾ।
ਹੂੰ
ਫਿਰ ਆਪਾਂ ਕਿਵੇਂ ਹੁਣ ਉਸ ਤੋਂ ਉੱਪਰਲਾ ਗਿਆਨ ਹੀ ਉਸ ਨੂੰ ਕੱਟ ਸਕਦਾ, ਫਿਰ ਹੀ ਲੋਕਾਂ ਨੂੰ ਬਦਲ ਸਕਦਾ, ਹੈ ਨਾ।
ਹੂੰ ਹਾਂਜੀ ਹਾਂਜੀ।
ਕਿਉਂਕਿ ਜਿੱਥੇ ਤੱਕ ਉਹਨਾਂ ਦੇ ਅਸੀਂ ਵੀ ਉੱਥੇ ਹੀ ਖੜ੍ਹੇ ਹਾਂ। ਧੁਨਾਂ ਦੀਆਂ ਗੱਲਾਂ ਉਹ ਗੱਲਾਂ ਕਰਦੇ ਆ, ਧੁਨਾਂ ਦੀਆਂ ਅੰਮ੍ਰਿਤ ਰਸ ਦੀ ਉਹ ਗੱਲ ਕਰਦੇ ਹੈ ਜੀ, ਅਸੀਂ ਵੀ ਅੰਮ੍ਰਿਤ ਰਸ ਦੀ ਗੱਲ ਕਰਦੇ, ਅਸੀਂ ਵੀ ਧੁਨਾਂ ਦੀ ਗੱਲ ਕਰਦੇ।
ਹੂੰ ਹੂੰ
ਦੇਖਣ ਦੀ ਗੱਲ ਉਹ ਨਹੀਂ ਕਰਦੇ, ਦੇਖਣ ਦੀ ਗੱਲ ਅਸੀਂ ਨਹੀਂ ਕਰਦੇ ਹੈ ਜੀ।
ਹੂੰ
ਵੀ ਪਰਮੇਸ਼ਰ ਨੂੰ ਦੇਖਿਆ ਵੀ ਜਾ ਸਕਦਾ, ਅਸੀਂ ਇਹ ਨਹੀਂ ਦੱਸ ਸਕਦੇ ਵੀ ਸਤਿਗੁਰ ਤਾਂ ਸਾਡੇ ਸਾਰਿਆਂ ਦੇ ਵਿੱਚ ਵਸਦਾ। ਜੇ ਆਪਾਂ ਉਹ ਪ੍ਰਚਾਰ ਕਰਾਂਗੇ ਫਿਰ ਲੋਕ ਸਾਵਧਾਨ ਹੋਣਗੇ, ਕਿਉਂਕਿ ਹੋਏ ਆਏ ਆ ਬਹੁਤ ਸਾਰੇ ਜਿਹੜੇ ਜਾਂਦੇ ਸੀ ਆਏ ਆ, ਹਾਂ ਵੀ ਨਹੀਂ ਜੀ ਅਸੀਂ ਤਾਂ ਇੱਥੇ ਤੱਕ ਸੀਮਤ ਸੀ, ਸਾਨੂੰ ਤਾਂ ਇੱਥੇ ਤੱਕ ਦੱਸਿਆ ਗਿਆ, ਇਸ ਤੋਂ ਅੱਗੇ ਦੱਸਿਆ ਹੀ ਨਹੀਂ।
ਠੀਕ ਹੈ। ਹੂੰ ਹਾਂ, ਨਹੀਂ ਨਹੀਂ, ਵਾਪਸੀ ਹੋ ਰਹੀ ਆ, ਆਏ ਵਾਪਸੀ ਹੋ ਰਹੀ ਆ। ਦੱਸਿਆ। ਹੂੰ
ਪਰ ਤਾਂ ਹੀ ਆਉਣਗੇ ਨਾ ਜੇ ਆਪਾਂ ਉਸ ਤੋਂ ਉੱਪਰਲੀ ਗੱਲ ਕਰੂੰਗੇ।
ਹੂੰ
ਜੇ ਉਹੀ ਗੱਲ ਮੈਂ ਕਰਦਾ ਉਹੀ ਉਹ ਕਰਦੇ, ਫਿਰ ਥੋੜ੍ਹਾ ਫਿਰ ਉਹ ਕਿਤੋਂ ਛੱਡ ਕੇ ਆਉਣਗੇ ਉੱਧਰੋਂ, ਹੈ ਨਾ।
ਹੂੰ
ਹਾਂ, ਕਿਉਂਕਿ ਸਾਡੇ ਕੋਲ ਬਹੁਤ ਸ਼੍ਰੇਸ਼ਟ ਗਿਆਨ ਆ ਗੁਰਬਾਣੀ ਦੇ ਵਿੱਚ।
ਹੂੰ
ਉਹ ਗਿਆਨ ਆ ਵੀ ਜਿੱਥੇ ਇਹ ਨਹੀਂ ਵੀ ਸਿਰਫ ਗੁਰਬਾਣੀ 'ਚ ਆ, ਦੇਖੋ ਸਾਰੇ ਧਰਮ ਗ੍ਰੰਥਾਂ 'ਚ ਗਿਆਨ, ਪਰ ਗੁਰਬਾਣੀ 'ਚ ਸਰਲ ਆ, ਕਿਉਂਕਿ ਸਭ ਤੋਂ ਲੇਟੈਸਟ ਗ੍ਰੰਥ ਆ ਆਪਣਾ ਇਹ, ਇਸ ਕਰਕੇ ਇਹ 'ਚ ਬਹੁਤ ਸਰਲ ਆ।
ਹੂੰ ਸਰਲਾ ਸੁੱਖ। ਹਾਂਜੀ। ਹੂੰ
ਇਹਨੂੰ ਸਮਝ ਕੇ, ਇਹਨੂੰ ਸਮਝ ਲਿਆ ਫਿਰ ਦੂਜੇ ਧਰਮ ਗ੍ਰੰਥ ਵੀ ਸਾਨੂੰ ਸਮਝ ਆਉਣਗੇ ਤੇ ਸਾਨੂੰ ਉਹ ਵੀ ਸਰਲ ਲੱਗਣਗੇ। ਤਾਂ ਇਸ ਦੀ ਲੋੜ ਪਈ, ਤਾਂ ਗੁਰੂ ਸਾਹਿਬਾਂ ਨੇ ਇਹ ਸਾਨੂੰ ਬਖਸ਼ਿਸ਼ ਕੀਤਾ।
ਹੂੰ
ਇਹੀ ਦਾ ਤੋੜਾ, ਬਾਕੀ ਤਾਂ ਨਹੀਂ ਉਹ ਹੈ ਨਹੀਂ, ਕਿਉਂਕਿ ਇਹਨਾਂ ਲੋਕਾਂ 'ਚ ਘਰ ਕਰ ਗਿਆ ਵੀ ਨਹੀਂ, ਜਿੱਥੇ ਲੱਗ ਗਏ, ਜਿੱਥੇ ਮਾਂ ਬਾਪ ਜਾਣ ਲੱਗ ਗਏ, ਬੱਚੇ ਜਾਣ ਲੱਗ ਜਾਂਦੇ।
ਬੱਚੇ ਜਾਣ।
ਬਹੁਤ ਸਾਰੇ ਵਿਰਲੇ ਬੱਚੇ ਹੈਗੇ ਜਿਹੜੇ ਹੁਣ ਵੀ ਨਹੀਂ ਜਾਂਦੇ, ਪਰ ਜ਼ਿਆਦਾਤਰ ਜਾ ਰਹੇ ਹੈ ਨਾ।
ਹੂੰ ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਫਿਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।